ਰਾਜਵੀਰ ਜਵੰਦੇ ਦੀ ਅੱਜ ਅੰਤਮ ਅਰਦਾਸ ਕੀਤੀ ਗਈ, ਜਿੱਥੇ ਲੱਖਾਂ ਦਾ ਇਕੱਠ ਹੋਇਆ ਤੇ ਉੱਥੇ ਇੱਕ ਚੀਜ਼ ਸੋਚਣ ਲਈ ਮਜਬੂਰ ਕਰ ਰਹੀ ਸੀ ਕਿ ਜਿਵੇਂ ਆਮ ਤੌਰ ਤੇ ਹੁੰਦਾ, ਜਦੋਂ ਕੋਈ ਸੈਲੀਬ੍ਰਿਟੀ, ਜਦੋਂ ਕੋਈ ਵੱਡਾ ਸ਼ਖਸ ਜਦੋਂ ਦੁਨੀਆ ਤੋਂ ਚਲਾ ਜਾਂਦਾ, ਜਦੋਂ ਜਿਉਂਦਾ ਹੁੰਦਾ ਉਦੋਂ ਉਹ ਪੀਕ ਤੇ ਹੁੰਦਾ, ਉਸ ਦੀ ਸ਼ੋਹਰਤ ਬਹੁਤ ਅਸਮਾਨਾਂ ਨੂੰ ਛੂੰਹਦੀ ਹੁੰਦੀ ਆ। ਉਦੋਂ ਬੜੇ ਲੋਕ ਕਰੀਬੀ ਜਿਹੜੇ ਉਹ ਕਰੀਬੀ ਨਾ ਹੁੰਦੇ ਹੋਏ ਵੀ ਕਰੀਬੀ ਹੋਣ ਦਾ ਅਹਿਸਾਸ ਕਰਵਾਉਂਦੇ ਆ। ਪਰ ਜਦੋਂ ਉਸ ਬੰਦਾ, ਉਹ ਇਨਸਾਨ ਦੁਨੀਆ ਤੋਂ ਰੁਖਸਤ ਹੋ ਜਾਂਦਾ, ਦੁਨੀਆ ਤੋਂ ਚਲਾ ਜਾਂਦਾ, ਫੇਰ ਪਰਿਵਾਰ ਇਕੱਲਾ ਰਹਿ ਜਾਂਦਾ। ਉਹ ਤਨਹਾਈ ਦੇ ਵਿੱਚ ਪਰਿਵਾਰ ਦਾ ਸਾਥ ਦੇਣ ਕੋਈ ਨਹੀਂ ਆਉਂਦਾ। ਸੋ ਸਾਰਿਆਂ ਨੂੰ ਅਪੀਲ ਆ, ਰਾਜਵੀਰ ਜਵੰਦੇ ਦੇ ਜਿੰਨੇ ਵੀ ਸਾਥੀ ਆ, ਕਲਾਕਾਰ ਆ, ਜਿਵੇਂ ਉਹਨਾਂ ਨੇ ਜਦੋਂ ਉਸ ਦੇ ਉੱਤੇ ਮਾੜਾ ਟਾਈਮ ਸੀ, ਜਦੋਂ ਫੋਰਟੀਜ਼ ਦੇ ਵਿੱਚ ਦਾਖਲ ਸੀ, ਜਿਵੇਂ ਜਿਵੇਂ ਕਲਾਕਾਰਾਂ ਨੇ ਆਪਣੇ ਕਲੀਗਸ ਦਾ ਸਾਥ ਦੇਣਾ ਚਾਹੀਦਾ ਸੀ ਉਵੇਂ ਸਾਥ ਦਿੱਤਾ। ਇੱਥੋਂ ਤੱਕ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹ ਉਚੇਚੇ ਤੌਰ ਤੇ ਫੋਰਟੀਜ਼ ਦੇ ਵਿੱਚ ਵੀ ਪਹੁੰਚੇ ਤੇ ਅੰਤਮ ਸੰਸਕਾਰ ਤੇ ਪਿੰਡ ਪੋਨਾ ਦੇ ਵਿੱਚ ਵੀ ਪਹੁੰਚੇ ਸੀ। ਸੋ ਸਾਰਿਆਂ ਦਾ ਉਸੇ ਤਰੀਕੇ ਦੇ ਨਾਲ ਪਰਿਵਾਰ ਦਾ ਜਿਹੜਾ ਦੁੱਖ ਮਨਾਉਣ ਦੇ ਲਈ ਜਿਵੇਂ ਪਹੁੰਚੇ, ਉਵੇਂ ਹੀ ਫਰਜ਼ ਬਣਦਾ ਕਿ ਪਰਿਵਾਰ ਇਕੱਲਾ ਰਹਿ ਗਿਆ, ਇਕੱਲਾ ਹੀ ਜਿਹੜਾ ਪੁਰਸ਼ ਸੀ ਇਹ, ਕਿਉਂਕਿ ਪਿਤਾ ਦਾ ਪਹਿਲਾਂ ਦੇਹਾਂਤ ਹੋ ਚੁੱਕਾ। ਸੋ ਸਾਰੇ ਜਿੰਨੇ ਵੀ ਦੋਸਤ ਮਿੱਤਰ, ਕਲਾਕਾਰ ਭਰਾ ਜਾਂ ਹੋਰ ਵੀ ਕਰੀਬੀ ਸਾਥੀ ਆ ਰਾਜਵੀਰ ਜਵੰਦੇ ਦੇ, ਉਹਨਾਂ ਨੂੰ ਚਾਹੀਦਾ ਕਿ ਪਰਿਵਾਰ ਕਦੇ ਡੋਲੇ ਨਾ, ਪਰਿਵਾਰ ਕਦੇ ਆਪਣੇ ਆਪ ਨੂੰ ਇਹ ਨਾ ਉਹਨਾਂ ਨੂੰ ਲੱਗੇ ਕਿ ਰਾਜਵੀਰ ਜਵੰਦਾ ਜਦੋਂ ਜਿਉਂਦਾ ਸੀ ਉਦੋਂ ਲੋਕ ਮਹਿਫਲਾਂ ਲਾ ਕੇ ਉਹਨਾਂ ਦੇ ਘਰ ਦੇ ਵਿੱਚ ਆਉਂਦੇ ਸੀ, ਉਹਨਾਂ ਦੇ ਘਰ ਦੇ ਆਸੇ-ਪਾਸੇ ਮੰਡਰਾਉਂਦੇ ਸੀ, ਪਰ ਹੁਣ ਜਦੋਂ ਦੁਨੀਆ ਤੋਂ ਚਲਾ ਗਿਆ ਤੇ ਹੁਣ ਪਰਿਵਾਰ ਇਕੱਲਾ ਰਹਿ ਗਿਆ। ਕਿਉਂਕਿ ਜਦੋਂ ਬੰਦਾ ਇਸ ਤਰੀਕੇ ਦੇ ਨਾਲ, ਇੱਕ ਤਾਂ ਰੱਬ ਨੇ ਬਹੁਤ ਵੱਡਾ ਕਹਿਰ ਉਹਨਾਂ ਦੇ ਉੱਤੇ ਢਾਇਆ, ਦੂਜੇ ਪਾਸੇ ਜੇ ਲੋਕ ਵੀ ਆਉਣੋਂ ਜਾਣੋਂ ਹਟ ਗਏ ਤੇ ਪਰਿਵਾਰ ਨੂੰ ਜਿਹੜਾ ਇਹ ਦੁੱਖ ਆ ਇਹ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰੇਗਾ। ਹਾਲਾਂਕਿ ਦੁੱਖ ਬਹੁਤ ਡਾਢਾ, ਸੋ ਇਹ ਦੁੱਖ ਦੀ ਭਰਪਾਈ ਕਿਤੇ ਵੀ ਨਹੀਂ ਹੋ ਸਕਦੀ। ਦੁੱਖ ਏਡਾ ਜ਼ਿਆਦਾ ਗਹਿਰਾ ਤੇ ਏਡਾ ਜ਼ਿਆਦਾ ਵੱਡਾ। ਸੋ ਸਾਰਿਆਂ ਨੂੰ, ਪਿੰਡ ਦੇ ਲੋਕਾਂ ਨੂੰ, ਜਿਵੇਂ ਪਿੰਡ ਦੇ ਲੋਕਾਂ ਨੇ ਅੰਤਮ ਅਰਦਾਸ ਤੇ ਅੰਤਮ ਸੰਸਕਾਰ ਵਾਲੇ ਦਿਨ ਆਪਣੇ ਇਸ ਮਨਹੂ ਜਿਹੜਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਹੀਰੇ ਪੁੱਤ ਨੂੰ ਜਿਵੇਂ ਅੰਤਮ ਵਿਦਾਈ ਦਿੱਤੀ ਸੀ, ਪਿੰਡ ਦੇ ਨੌਜਵਾਨਾਂ ਨੇ ਸਾਥ ਦਿੱਤਾ ਸੀ, ਪਿੰਡ ਦੇ ਬਜ਼ੁਰਗਾਂ ਨੇ ਸਾਥ ਦਿੱਤਾ ਸੀ। ਅੰਤਮ ਅਰਦਾਸ ਵਾਲੇ ਦਿਨ ਵੀ ਜਿਵੇਂ ਪਿੰਡ ਦੇ ਨੌਜਵਾਨ, ਬਜ਼ੁਰਗ ਜਿੰਨੇ ਵੀ ਪਿੰਡ ਦੇ ਵਸਿੰਦੇ ਸੀ, ਸਾਰਿਆਂ ਨੇ ਸਾਥ ਦਿੱਤਾ ਸੀ ਇਸ ਮਹਿਰੂਮ ਕਲਾਕਾਰ ਨੂੰ। ਉਸੇ ਤਰੀਕੇ ਦੇ ਨਾਲ ਪਰਿਵਾਰ ਦੇ ਵਿੱਚ ਆਉਂਦੇ ਜਾਂਦੇ ਰਹੋ ਜੋ ਦਿਨ ਦਿਹਾੜੇ ਤੇ ਉਹਨਾਂ ਦਾ ਜਿਹੜਾ ਦੁੱਖ ਆ, ਕਿਉਂਕਿ ਖੁਸ਼ੀ ਵੰਡਿਆਂ ਵੱਧਦੀ ਆ, ਦੁੱਖ ਵੰਡਿਆਂ ਘਟਦਾ। ਪਰਿਵਾਰ ਨੂੰ ਜੇਕਰ ਉਹਨਾਂ ਦਾ ਅਹਿਸਾਸ ਇਕੱਲੇ ਹੋਣ ਦਾ ਨਾ ਹੋਵੇ, ਭਾਵੇਂ ਦੁੱਖ ਡਾਢਾ, ਪਰ ਉਹਨਾਂ ਦਾ ਜਿਹੜਾ ਦੁੱਖ ਆ ਉਹ ਅੱਧਾ ਰਹਿ ਜਾਂਦਾ। ਜਿਵੇਂ ਛੋਟੇ ਬੱਚੇ ਆ, ਕਲਾਕਾਰ ਆਮ ਤੌਰ ਤੇ ਆਪਾਂ ਵੇਖਿਆ ਕਿ ਜਿਸ ਤਰੀਕੇ ਦੇ ਨਾਲ ਕਲਾਕਾਰ ਭਰਾ ਫੋਰਟੀਜ਼ ਦੇ ਵਿੱਚ ਪਹੁੰਚੇ, ਡਾਕਟਰਾਂ ਦੇ ਉੱਤੇ ਵੀ ਦਬਾਅ ਬਣਿਆ, ਡਾਕਟਰੀ ਸਹਾਇਤਾ ਦੇ ਲਈ ਜਿਹੜੇ ਦੂਰੋਂ ਨੇੜਿਓਂ ਡਾਕਟਰ ਅਰੇਂਜ ਕਰਨ ਦੀ ਵੀ ਗੱਲ ਚੱਲੀ, ਪਰ ਜਿਹੜੀਆਂ ਸੱਟਾਂ ਉਹ ਇੰਨੀਆਂ ਜ਼ਿਆਦਾ ਗਹਿਰੀਆਂ ਸੀ ਕਿ ਉਹਨਾਂ ਦੀ ਭਰਪਾਈ ਨਹੀਂ ਕੀਤੀ ਜਾ ਸਕਦੀ ਸੀ। ਪਰ ਇੱਕ ਮਿਸਾਲ ਕਾਇਮ ਹੋਈ ਪੂਰੀ ਦੁਨੀਆ ਦੇ ਵਿੱਚ ਬੈਠੇ ਲੋਕਾਂ ਦੇ ਸਾਹਮਣੇ, ਪੰਜਾਬੀ ਇੰਡਸਟਰੀ ਦੀ ਜਿਹੜੀ ਇੱਕ ਜਿਹੜਾ ਇੱਕ ਉਦਾਹਰਨ ਗਈ ਕਿ ਕਿਵੇਂ ਇੱਕ ਕਲਾਕਾਰ ਦੇ ਉੱਤੇ ਆਫਤ ਆਈ ਤੇ ਕਿਵੇਂ ਉਸਦੇ ਜਿਹੜੇ ਸਾਥੀ ਕਲਾਕਾਰ ਆ, ਉਹ ਆਮ ਤੌਰ ਤੇ ਵੇਖਿਆ ਕਿ ਈਰਖਾ ਕਰਨ ਲੱਗ ਜਾਂਦੇ ਆ, ਈਰਖੇ ਨੂੰ ਛੱਡ ਕੇ ਉਹਦੇ ਮੋਢੇ ਨਾਲ ਮੋਢਾ ਪਰਿਵਾਰ ਦੇ ਨਾਲ ਲਾ ਕੇ ਖੜੇ। ਤੇ ਆਸ ਇਹੀ ਆ ਕਿ ਅੱਗੇ ਤੋਂ ਵੀ ਪਰਿਵਾਰ ਦੇ ਨਾਲ ਐਵੇਂ ਹੀ ਜਿਵੇਂ ਸਾਰੇ ਕਲਾਕਾਰਾਂ ਨੇ ਆਪਣਾ ਫਰਜ਼ ਨਿਭਾਇਆ, ਐਵੇਂ ਹੀ ਨਿਭਾਉਂਦੇ ਰਹਿਣਗੇ। ਆਮ ਲੋਕ ਵੀ ਉਸੇ ਤਰੀਕੇ ਦੇ ਨਾਲ ਇਸ ਮਹਿਰੂਮ ਜਿਹੜਾ ਕਲਾਕਾਰ ਜਿਹੜਾ ਹੁਣ ਸਾਡੇ ਵਿੱਚ ਨਹੀਂ ਰਿਹਾ, ਉਹਦਾ ਸਾਥ ਦਿੰਦੇ ਰਹਿਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।